ਅਦਾਲਤੀ ਹੁਕਮਾਂ ਦੇ ਤਹਿਤ ਭਾਰੀ ਪੁਲਿਸ ਫੋਰਸ ਦੇ ਨਾਲ ਡਿਊਟੀ ਮੈਜਿਸਟ੍ਰੇਟ ਸੁਹਿੰਦਰ ਸਿੰਘ ਐਸਡੀਓ ਦੀ ਦੇਖਰੇਖ ਦੇ ਵਿੱਚ ਇੱਕ ਮਕਾਨ ਦਾ ਕਬਜ਼ਾ ਨਿਰਭੈ ਸਿੰਘ ਨੂੰ ਦਿਵਾਇਆ ਗਿਆ, ਪਰ ਸੂਰਜ ਛਿਪਣ ਤੋਂ ਪਹਿਲਾਂ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਉਕਤ ਦਾ ਜਿੰਦਰਾ ਤੋੜ ਕੇ ਉਸ ਮਕਾਨ ਤੇ ਪਹਿਲਾਂ ਰਹਿ ਰਹੇ ਵਿਅਕਤੀ ਦਾ ਹੀ ਕਬਜ਼ਾ ਕਰਵਾ ਦਿੱਤਾ। ਕਬਜ਼ਾ ਲੈਣ ਤੋਂ ਬਾਅਦ ਘਰ ਦਾ ਸਮਾਨ ਜੋ ਗਲੀ ਵਿੱਚ ਸੁੱਟਿਆ ਪਿਆ ਸੀ, ਉਸ ਨੂੰ ਮਕਾਨ ਵਿੱਚ ਦੁਬਾਰਾ ਰਖਵਾ ਦਿੱਤਾ ਗਿਆ। ਉਕਤ ਮਕਾਨ ਨੂੰ ਪ੍ਰਧਾਨ ਮੰਤਰੀ ਨਿਵਾਸ ਯੋਜਨਾ ਦੇ ਨਾਲ ਬਣਾਇਆ ਗਿਆ ਸੀ। ਮਕਾਨ ਦੇ ਬਾਹਰ ਲੱਗਿਆ ਪੱਥਰ ਵੀ ਮਕਾਨ ਮਾਲਕਾਂ ਦੇ ਕਹਿਣ ਦੇ ਮੁਤਾਬਕ ਪੁਲਿਸ ਨੇ ਤੋੜ ਦਿੱਤਾ। ਹੋਰ ਕੀ ਕੁਝ ਕਿਹਾ ਕਿਸਾਨ ਆਗੂਆਂ ਤੇ ਮਕਾਨ ਮਾਲਕ, ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣ ਲਓ।
ਸਾਡੇ ਪਿਓ ਨੇ ਸਾਡੇ ਵਿਆਹ ਦੇ ਉੱਤੇ ਸਿਰ ਤੇ ਹੱਥ ਨਹੀਂ ਧਰਿਆ, ਜਿਹੜਾ ਇੱਕ ਕੁੜੀ ਨੂੰ ਲਾਸਟ ਉਮੀਦ ਹੁੰਦੀ ਹੈ, ਫਿਰ ਉਹਨੂੰ ਫੜ ਕੇ ਜੇਲ੍ਹ ਦੇ ਵਿੱਚ ਭੇਜ ਦੇਣਗਾ। ਕਰ ਲੈਣ ਉਹਤੇ ਕੋਈ ਕਾਰਵਾਈ, ਅਸੀਂ ਨਹੀਂ ਉਹਦੇ ਤੇ ਬਿਲਕੁਲ ਵੀ ਆਵਾਂਗੇ, ਭਾਵੇਂ ਉਹਨੂੰ ਫਾਂਸੀ ਲਾ ਦੇਣ, ਉਹਨੂੰ ਪੈਸੇ ਦਿੱਤੇ ਉਹ ਤੋਂ ਪੈਸੇ ਵਸੂਲ ਲੈਣ। ਇੱਕ ਸਾਈਡ ਉਹ ਪਰਿਵਾਰ ਨੂੰ ਲਿਖ ਕੇ ਦਿੰਦਾ ਕਿ ਤਿੰਨ ਹਜ਼ਾਰ ਮੈਂ ਗੁਜ਼ਾਰੇ ਦਾ ਭੱਤਾ ਦੇਵਾਂਗਾ ਤੇ ਮਕਾਨ ਦੀ ਮੈਂ ਬਿਲਕੁਲ ਵੀ ਕੀਮਤ ਨਹੀਂ ਵਸੂਲੂੰਗਾ, ਇਸ ਕੀਮਤ ਮੇਰੀ ਪਤਨੀ ਦੇ ਹਵਾਲੇ ਕਰਦਾ। ਅਸ਼ਟਾਮਾਂ ਤੇ ਲਿਖ ਕੇ ਗਿਆ, ਜਿਹੜਾ ਅੱਜ ਉਹ ਕੋਰਟ ਕਹਿੰਦੇ ਆ ਕਿ ਅਸ਼ਟਾਮਾਂ ਨੂੰ ਅਸੀਂ ਮੰਨਦੇ ਨਹੀਂ, ਫਿਰ ਬਾਈ ਉਹ ਅਸ਼ਟਾਮ ਕਿਉਂ ਤੁਸੀਂ ਕਚਹਿਰੀਆਂ 'ਚ ਦਿੰਦੇ ਹੋ? ਉਹਨਾਂ ਨੂੰ ਬੰਦ ਕਰਦੇ ਭਗਵੰਤ ਮਾਨ ਸਰਕਾਰ ਕਿ ਅਸ਼ਟਾਮ ਦੀ ਕੋਈ ਵੈਲਿਊ ਨਹੀਂ ਹੈਗੀ। ਉਹ ਅਸ਼ਟਾਮ ਦੇ ਵਿੱਚ ਲਿਖ ਕੇ ਜੱਜ ਦੇ ਮੂਹਰੇ ਤਿੰਨ ਹਜ਼ਾਰ ਕਹਿ ਕੇ ਕਿ ਮੈਂ ਤਿੰਨ ਹਜ਼ਾਰ ਦੇ ਸਕਦਾ, ਅੱਜ ਉਸ ਤੋਂ ਮੁੱਕਰ ਰਿਹਾ ਹੈ ਔਰ ਪਰਿਵਾਰ ਦਾ ਮਕਾਨ ਵੇਚਣ ਲਈ ਚ- ਆਇਆ ਉਹ। ਇਸ ਕਰਕੇ ਜਿਹਨੇ ਮਕਾਨ ਵੇਚਿਆ ਉਹ ਤੋਂ ਕਬਜ਼ਾ ਲੈ ਲਵੇ ਇਹ, ਅਸੀਂ ਉਹਦੇ ਵਿੱਚ ਨਹੀਂ ਆਉਂਦੇ। ਪਰ ਇਸ ਪਰਿਵਾਰ ਦਾ ਬੁੱਢੀ ਮਾਤਾ ਜਿਹੜੀ ਬਜ਼ੁਰਗ ਆ, ਜਿਹੜੀ ਵੈਂਟੀਲੇਟਰ ਤੇ ਹੀ ਕਹਿ ਦਾਂਗੇ ਇਸ ਤਾਂ ਪਈ ਹੈ, ਉਹ ਮਰਨ ਦੇ ਕਿਨਾਰੇ ਹੈ, ਚੱਲ ਨਹੀਂ ਸਕਦੀ, ਫਿਰ ਨਹੀਂ ਸਕਦੀ, ਖਾਣਾ ਪਈ ਪਈ ਖਾਂਦੀ ਹੈ, ਉਸ ਨੂੰ ਅੱਜ ਇਹ ਬਾਹਰ ਕੱਢਣ ਆਏ ਹੈ। ਤਾਂ ਇਸ ਪਰਮਾਤਮਾ ਤੋਂ ਡਰਨਾ ਚਾਹੀਦਾ ਕਿ ਐਸੇ ਪਰਿਵਾਰ ਨਾਲ ਅਸੀਂ ਧੱਕਾ ਕਰਾਂਗੇ ਤਾਂ ਸਾਡੇ ਨਾਲ ਕਦੋਂ ਕੀ ਬੀਤ ਜਾਣੀ ਹੈ, ਨਾਲ ਕੁਝ ਨਹੀਂ ਜਾਣਾ, ਇੱਥੇ ਸਭ ਕੁਝ ਰਹਿ ਜਾਣਾ। ਇਸ ਕਰਕੇ ਚੇਤਾਵਨੀ ਹੈ, ਜੇ ਕੋਈ ਮਗਰੋਂ ਆ ਕੇ ਇਸ ਪਰਿਵਾਰ ਨੂੰ ਤੰਗ ਕਰੂਗਾ, ਜਿਹਨੇ ਆਉਣਾ ਹੋਣਾ ਜੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸਾਡੀਆਂ ਮਾਵਾਂ ਭੈਣਾਂ ਡਟ ਕੇ ਪਰਿਵਾਰ ਦੇ ਨਾਲ ਖੜੀਆਂ ਨੇ। ਇਹਨਾਂ ਨੇ ਆਪ ਜਿੰਦਾ ਤੋੜ ਕੇ ਅੰਦਰ ਬਿਠਾਇਆ, ਨਾ ਕਿ ਪਰਿਵਾਰ ਬੈਠੇ, ਪਰਿਵਾਰ ਨੂੰ ਆਪ ਬਿਠਾਇਆ ਜਥੇਬੰਦੀ ਨੇ, ਜਥੇਬੰਦੀ ਸੂਬਾ ਕਮੇਟੀ ਦੇ ਫੈਸਲੇ ਦੇ ਮੁਤਾਬਕ।